ਛੱਪੜ ਚੁੰਢੈ ਕਿਆ ਹੋਵੈ, ਚਿੱਕੜ ਡੁੱਬੈ ਹੱਥ। ਫਰੀਦਾ ਨੰਢੇ ਕੰਤ ਨ ਰਾਵਿਓ, ਵੱਡੀ ਥੀ ਮੁਈ ਆਸ। ਤਨ ਕੂਕੇਂਦੀ ਗੂਰਮੀ ਤੈਸੈ। ਫਰੀਦਾ ਸਿਰ ਪਲਿਆ ਦਾੜੀ, ਮੁੱਛਾਂ ਭੀ ਪਲੀਆਂ, ਰੇ ਮਨ ਗੈਲੇ ਬਾਵਲੇ, ਮੈਂ ਕਿਆ ਰਲੀਆਂ। ਫਰੀਦਾ ਕੋਟੇ ਤੁੱਕਣ ਕੇਤੜਾ, ਪਿਰ ਨਿੰਦੜੀ ਨਿਵਾਰ। ਜੋ ਦਿਲ ਅੱਧੇ ਗਾਣ ਵੇ, ਗਏ ਵਿਲਾੜ ਵਿਲਾੜ। ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨ ਲਾਏ ਚਿੱਤ। ਮਿੱਟੀ ਪਈ ਅਤੁੱਲਵੀ, ਕੋਇ ਨ ਹੋਸੀ ਮਿੱਤ। ਫਰੀਦਾ ਮੰਡਪ ਮਾਲ ਨ ਲਾਏ, ਮਰਗ ਸਤਾਣੀ ਚਿੱਤ ਧਰ। ਸਾਈਂ ਜਾਏ ਸਮਾਲ, ਜਿਤੈ ਹੀ ਤਉ ਵੰਜਣਾ। ਫਰੀਦਾ ਜਿਨੀ ਕਮੀ ਨਾਹਿ ਗੁਣ, ਤੇ ਕਮੜੇ ਵੇਸਾਰ। ਮਤ ਸਰਮਿੰਦਾ ਥੀਵਈ, ਸਾਈਂ ਦੇ ਦਰਬਾਰ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਈ ਪਰਾਂਦ। ਦਰਵੇਸਾਂ ਨੂੰ ਲੋੜੀਐ, ਰੁੱਖਾਂ ਦੀ ਜੀਰਾਂਦ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਗੁਨਹੀ ਪਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ। ਤੱਤੀ ਤੂਈ ਨ ਪੱਲਵੈ, ਜੇ ਜਲ ਡੂਬੀ ਦੇਹ। ਫਰੀਦਾ ਜੋ ਦੁਹਾਗਣ ਰੱਬ ਦੀ, ਚੂਰੇਂਦੀ ਚੂਰੇ। ਜਾ ਕੁਆਰੀ ਤਾਂ ਚਾਉ, ਵਿਵਾਹੀ ਤਾਂ ਮਾਮਲੇ। ਫਰੀਦਾ ਇਹੋ ਪਛਤਾਉ, ਵਤ ਕੁਆਰੀ ਨਾ ਥੀਐ। ਕੱਲਰ ਕੇਰੀ ਛੱਪੜੀ, ਆਏ ਉਲੱਥੇ ਹੰਝ। ਚਿੰਝੂ ਬੂੜਨ ਨਾ ਪੀਵੈ, ਉੱਡਣ ਸੰਦੀ ਡੰਜ। ਹੰਸ ਉਡਰ ਕੋਦਰੈ ਪਿਆ, ਲੋਕ ਵਿਡਾਰਨ ਜਾਏ। ਗੈਲਾ ਲੋਕ ਨਾ ਜਾਣਦਾ, ਹੰਸਨਾ ਕੋਦਰਾ ਖਾਏ। ਚਲ ਚਲ ਗਈਆਂ ਪੰਖੀਆਂ, ਜਿਨੀ ਵਸਾਏ ਤਲ। ਫਰੀਦਾ ਸਰ ਪਰ ਆਪੇ ਚੱਲਸੀ, ਥੱਕੀ ਕਵਲ ਇਕੱਲ। ਫਰੀਦਾ ਇੱਟ ਸਰਾਣੇ ਪੁਏ ਸਵਣ, ਕੀੜਾ ਲੜਿਓ ਮਾਸ। ਕੇਤੜਿਆਂ ਜੁਗ ਵਾਪਰੇ, ਏਕਤ ਪਏ ਪਾਸ।
ਫਰੀਦਾ ਭੰਨੀ ਘੜੇ ਸਵੰਨਵੀ, ਟੂਟੀ ਨਾਗਰ ਲੱਜ, ਅਜ਼ਰਾਈਲ ਫਰਿਸ਼ਤਾ ਕੈ ਕਰ ਨਾਠੀ ਅੱਜ। ਫਰੀਦਾ ਭੰਨੀ ਘੜੇ ਸਵੰਨਵੀ, ਟੂਟੀ ਨਾਗਰ ਲੱਜ, ਜੋ ਸੱਜਣ ਪਏ ਪਾਰ ਤੇ, ਸੇ ਕਿਉ ਆਵੈ ਅੱਜ। ਫਰੀਦਾ ਬੇਨਿਵਾਜਾ ਕੁੱਤਿਆ, ਇਹ ਨਾ ਪੱਲੇ ਰੀਤ, ਕਬਹੀ ਚੱਲ ਨ ਆਇਆ, ਪੰਜੇ ਵਕਤ ਮਸੀਤ। ਉਠ ਫਰੀਦਾ ਉਜੂ ਸਾਜ, ਸੁਬਹਿ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੱਪ ਉਤਾਰ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਕੀਜੈ ਕਾਇ, ਕੁੰਨੀ ਹੇਠ ਜਲਾਈਐ, ਬਾਲਣ ਸੰਦੈ ਥਾਇ। ਫਰੀਦਾ ਕੇਤਾ ਤੈਂਡੇ ਮਾਪਿਆਂ, ਜਿਨੀ ਤੂੰ ਜਣਿਓ ਏ, ਤੈ ਪਾਸੋਂ ਏ ਲੱਦ ਗਏ, ਤੂੰ ਅਜੇ ਨਾ ਪਤੀਣਿਓ ਏ। ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਏ, ਅੱਗੇ ਮੋਲ ਨ ਆਵਸੀ, ਦੋਜ਼ਖ ਸੰਦੀ ਭਾਏ। ਮਹੱਲਾ ਪੰਜਵਾਂ। ਫਰੀਦਾ ਖਾਲਕ ਖਲਕ ਮੈਂ, ਖਲਕ ਵਸੈ ਰੱਬ ਮਾਹੇ, ਮੰਦਾ ਕਿਸਨੂੰ ਆਖੀਐ, ਜਾਂ ਤਿਸ ਬਿਨ ਕੋਈ ਨਾਹੀ। ਫਰੀਦਾ ਜੇ ਦੇ ਨਾਲਾ ਕੱਪਿਆ, ਜੇ ਗਲ ਕੱਪੈ ਚੁੱਖ, ਪਵਨ ਨ ਈਤੀ ਮਾਮਲੇ, ਸਾਹ ਨ ਈਤੀ ਦੁੱਖ। ਚੱਬਣ ਚੱਲਣ ਰਤਨ ਸੇ ਸੁਣੀਅਰ ਬਹਿ ਗਏ, ਹੇੜੇ ਮੋਤੀ ਧਾ ਸੇ ਜਾਨੀ ਚੱਲ ਗਏ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨ ਲੱਗਈ, ਪੱਲੇ ਸਭ ਕਿਛ ਆਏ। ਫਰੀਦਾ ਪੰਕ ਪਰਾਹੁਣੀ ਦੁਨੀ ਸੁਹਾ ਬਾਗ, ਨੌਬਤ ਵਜੀ ਸੁਬਹਿ ਸਿਉ ਚੱਲਣ ਕਾ ਕਰ ਸਾਜ। ਫਰੀਦਾ ਰਾਤ ਕਤੂਰੀ ਵੰਡੀਐ, ਸੁੱਤਿਆ ਮਿਲੈ ਨ ਭਾਉ, ਜਿਨ੍ਹਾਂ ਨੈਣ ਨਿੰਦਰਾਵਲੇ, ਤਿਨਾ ਮਿਲਣ ਕੋ ਆਉ।